ਸਤਾਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਮੌੜ ਦੇ ਵਿੱਚ ਇੱਕ ਰੈਲੀ ਹੁੰਦੀ ਹੈ ਤੇ ਇਹ ਰੈਲੀ ਹੈ ਜਿਹੜੀ Aam Aadmi Party ਦੇ ਵੱਲੋਂ ਕੀਤੀ ਜਾਂਦੀ ਹੈ। ਬੇਸ਼ੱਕ ਰੈਲੀ ਹੋਈ ਨੂੰ ਸੱਤ ਤੋਂ ਅੱਠ ਮਹੀਨੇ ਦਾ ਸਮਾਂ ਜਿਹੜਾ ਉਹ ਬੀਤ ਗਿਆ, ਪਰ ਇਸ ਰੈਲੀ ਬਾਰੇ ਚਰਚਾ ਹੁਣ ਦੁਬਾਰਾ ਤੋਂ ਹੋਣੀ ਸ਼ੁਰੂ ਹੋ ਗਈ ਹੈ, ਕਿਉਂਕਿ ਇਸ ਰੈਲੀ ਦੇ ਉੱਪਰ ਜਿਸ ਤਰ੍ਹਾਂ ਦਾ ਖਰਚਾ ਜਿਹੜਾ ਉਹ ਕੀਤਾ ਗਿਆ ਤੇ ਸਾਰੇ ਦਾ ਸਾਰਾ ਖਰਚਾ ਜਿਹੜਾ ਉਹ ਸਰਕਾਰੀ ਖਜ਼ਾਨੇ ਦੇ ਉੱਪਰ ਪਿਆ, ਤਾਂ ਇਸ ਦਾ ਮਾਮਲਾ ਹੋਰ ਜ਼ਿਆਦਾ ਵੱਧ ਗਿਆ। ਇਸ ਬਾਬਤ RTI ਹੈ ਜਿਹੜੀ ਉਹ ਰਾਜਨਦੀਪ ਨਾਂ ਦੇ ਵਿਅਕਤੀ ਦੇ ਵੱਲੋਂ ਪਾਈ ਗਈ ਤੇ RTI ਦੇ ਵਿੱਚ ਇਹ ਖੁਲਾਸਾ ਹੋਇਆ ਕਿ ਕਿਸ ਤਰ੍ਹਾਂ ਸਰਕਾਰੀ ਪੈਸੇ ਦੀ ਦੁਰਵਰਤੋਂ ਹੈ ਜਿਹੜੀ ਕੀਤੀ ਗਈ। ਵੱਡੇ ਪੱਧਰ ਉੱਪਰ ਸਰਕਾਰੀ ਬੱਸਾਂ ਨੇ ਜਿਹੜੀਆਂ ਇਸ ਰੈਲੀ ਲਈ ਵਰਤੀਆਂ ਗਈਆਂ, ਫਾਈਵ ਸਟਾਰ ਹੋਟਲਾਂ ਦੇ ਵਿੱਚ ਠਹਿਰਾਇਆ ਗਿਆ, ਵਧੀਆ ਖਾਣਾ ਜਿਹੜਾ ਉਹ ਖਾਣ ਲਈ ਦਿੱਤਾ ਗਿਆ ਉਹਨਾਂ ਲੀਡਰਾਂ ਨੂੰ ਜਿਹੜੇ ਉਸ ਰੈਲੀ ਦੇ ਵਿੱਚ ਪਹੁੰਚੇ ਸਨ। ਸੋ ਇਸ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੀ ਹਲਚਲ ਹੈ ਉਹ ਪੈਦਾ ਹੋ ਗਈ ਹੈ, ਕਿਉਂਕਿ ਰੈਲੀ ਦਾ ਬਜਟ ਹੈ ਜਿਹੜਾ ਉਹ ਲੱਖਾਂ ਤੱਕ ਨਹੀਂ ਬਲਕਿ ਲਗਭਗ ਸਾਢੇ ਚਾਰ ਕਰੋੜ ਤੋਂ ਪੰਜ ਕਰੋੜ ਤੱਕ ਪਹੁੰਚ ਗਿਆ, ਜਿਸ ਤੋਂ ਬਾਅਦ ਜਿਹੜੇ ਕਈ ਲੋਕ ਨੇ ਉਹਨਾਂ ਨੇ ਇਸ ਦੇ ਉੱਪਰ ਸਵਾਲ ਖੜੇ ਕੀਤੇ ਤਾਂ ਇੱਕ RTI ਪਾਈ ਗਈ, ਜਿਸ ਤੋਂ ਬਾਅਦ ਸਾਰੇ ਖੁਲਾਸੇ ਹੋ ਗਏ। ਸੋ ਇਸ ਬਾਬਤ ਸਾਡੀ ਸਹਿਯੋਗੀ ਹੈ ਜਿਹੜੀ ਸਿਮਰਨ, ਉਹਨਾਂ ਨੇ ਖਾਸ ਗੱਲਬਾਤ ਜੋ RTI ਪਾਉਣ ਵਾਲੇ ਨੇ ਰਾਜਨਦੀਪ, ਉਹਨਾਂ ਦੇ ਨਾਲ ਕੀਤੀ ਹੈ। ਸੋ ਰਾਜਨ ਉਹਨਾਂ ਨੇ ਵਿਸਥਾਰ ਦੇ ਨਾਲ ਦੱਸਿਆ ਕਿ ਆਖਿਰਕਾਰ ਇਸ RTI ਦੇ ਵਿੱਚ ਕੀ ਕੁਝ ਦੱਸਿਆ ਗਿਆ, ਕਿਹੜੇ ਖੁਲਾਸੇ RTI ਦੇ ਵਿੱਚ ਕੀਤੇ ਗਏ ਨੇ, ਆਓ ਸੁਣਦੇ ਹਾਂ।
ਸਰ, ਤੁਹਾਡੇ ਵੱਲੋਂ RTI ਪਾਈ ਗਈ ਤੇ ਉਸ RTI ਦਾ ਹੁਣ ਜਵਾਬ ਜਿਹੜਾ ਹੈ ਉਹ ਵੀ ਆ ਚੁੱਕਿਆ ਹੈ, ਇਸ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਸਰ?
ਦੇਖੋ ਜੀ, ਇਹ RTI Bhagwant Singh Mann ਨੇ ਇੱਕ Maur Rally ਕੀਤੀ ਸੀਗੀ ਇਲੈਕਸ਼ਨ, ਲੋਕ ਸਭਾ ਇਲੈਕਸ਼ਨਾਂ ਤੋਂ ਪਹਿਲਾਂ, ਜਿਹਨੂੰ ਕਿ ਉਹਨਾਂ ਨੇ ਇੱਕ ਸਟੇਟ ਫੰਕਸ਼ਨ ਦਾ ਨਾਮ ਦੇਤਾ।
ਜੀ ਜੀ ਜੀ
ਉਹ ਰੈਲੀ ਜਦੋਂ ਕੀਤੀ ਤਾਂ ਉਹਦੇ ਉੱਤੇ ਲਗਭਗ ਬਠਿੰਡਾ ਵੱਲੋਂ, ਬਠ ਹਜੇ ਤਾਂ ਜੇ ਆਪਾਂ ਹੋਰ ਖਰਚੇ ਤਾਂ ਬਾਅਦ ਚ ਗਿਣਾਂਗੇ, ਇਕੱਲੇ ਬਠਿੰਡਾ ਡੀਸੀ ਵੱਲੋਂ ਚਾਰ ਕਰੋੜ ਸੋਲਾਂ ਲੱਖ ਛਿਆਨਵੇਂ ਹਜ਼ਾਰ ਛੇ ਸੌ ਅਠਾਹਠ ਰੁਪਏ ਖਰਚ ਕੀਤੇ ਗਏ।
ਜੀ ਜੀ
ਜੇ ਆਪਾਂ ਸ਼ੁਰੂਆਤ ਦੀ ਗੱਲ ਕਰ ਲਈਏ, ਮੈਂ ਤੁਹਾਨੂੰ ਇੱਕ ਇੱਕ ਚੀਜ਼ ਦੀ ਡਿਟੇਲ ਦੱਸ ਦਿੰਦਾ।
ਜੀ।
ਇਹ ਜਦੋਂ ਇਵੈਂਟ ਮੈਨੇਜਮੈਂਟ ਕੰਪਨੀ ਹੈ ਕੋਈ ਜੇ ਐਸ ਆਰ ਇੰਟਰਪ੍ਰਾਈਜ਼ਸ, ਉਹਨਾਂ ਨੂੰ ਲੱਖ ਅੱਸੀ ਹਜ਼ਾਰ ਰੁਪਈਆਂ ਦਾ ਜਿਹੜਾ ਹੈਗਾ ਰੁਪਈਏ ਪੇ ਕੀਤੇ ਜੀ ਰੈਲੀ ਦੀ ਮੈਨੇਜਮੈਂਟ ਵਾਸਤੇ, ਵੀ ਟੈਂਟ, ਕੁਰਸੀਆਂ ਜਾਂ ਹੋਰ ਵੀ ਸਕਰੀਨਾਂ, ਸਟੇਜਾਂ ਵਾਸਤੇ ਸਾਰੀ ਮੈਨੇਜਮੈਂਟ ਉਹਨਾਂ ਨੇ ਕੀਤੀ।
ਜੀ,
ਤਾਂ ਉਹਨਾਂ ਨੇ ਜਿਹੜੇ ਇੱਕ ਕਰੋੜ ਬਾਹਠ ਲੱਖ ਰੁਪਈਆ ਡੀ ਬਠਿੰਡਾ ਡੀਸੀ ਨੇ ਉਹਨਾਂ ਨੂੰ ਦਿੱਤਾ।
ਜੀ ਜੀ।
ਉਸ ਤੋਂ ਬਾਅਦ ਜੇ ਆਪਾਂ ਗੱਲ ਕਰ ਲਈਏ ਪੈਪਸੂ ਰੋਡਵੇਜ਼ ਦੀ, ਜੋ ਕਿ ਸਰਕਾਰੀ ਸਰਕਾਰੀ ਮਹਿਕਮਾ ਸਰਕਾਰੀ ਬੱਸਾਂ ਦਾ, ਉਹ ਪੈਪਸੂ ਰੋਡਵੇਜ਼ ਜੇ ਮੈਂ ਤੁਹਾਨੂੰ ਇੱਕ ਇੱਕ ਚੀਜ਼ ਦੀ ਡਿਟੇਲ ਦੱਸਾਂ ਤਾਂ ਜਿਹੜੀ ਸੰਗਰੂਰ ਡਿਪੂ ਤੋਂ ਪਚਾਨਵੇਂ ਬੱਸਾਂ ਗਈਆਂ, ਠੀਕ ਹੈ, ਬਠਿੰਡਾ ਡਿਪੂ ਤੋਂ ਇੱਕ ਸੌ ਚੌਂਤੀ ਬੱਸਾਂ ਗਈਆਂ, ਲੁਧਿਆਣਾ ਡਿਪੂ ਤੋਂ ਲਗਭਗ ਸੱਤਰ ਬੱਸਾਂ ਗਈਆਂ ਬਰਨਾਲਾ ਬਰਨਾਲਾ ਡਿਪੂ ਤੋਂ ਪੈਂਹਠ, ਫਰੀਦਕੋਟ ਡਿਪੂ ਤੋਂ ਉਨਾਸੀ, ਪਟਿਆਲਾ ਡਿਪੂ ਤੋਂ ਚੁਤਾਲੀ, ਬੁਢਲਾਡਾ ਡਿਪੂ ਤੋਂ ਤਰੇਹਠ ਤੇ ਕਪੂਰਥਲਾ ਡਿਪੂ ਤੋਂ ਦਸ ਬੱਸਾਂ ਗਈਆਂ।
ਜੀ ਜੀ। ਜੀ,
ਤਾਂ ਟੋਟਲ ਜਿਹੜੀਆਂ ਪੈਪਸੂ ਦੀਆਂ ਬੱਸਾਂ ਪੰਜ ਸੌ ਅਠਵੰਜਾ ਬੱਸਾਂ ਗਈਆਂ, ਜਿਹਦੀ ਕੀ ਅਮਾਉਂਟ ਬਣਦੀ ਹੈ ਪਚਵੰਜਾ ਲੱਖ ਛਿਆਸੀ ਹਜ਼ਾਰ ਨੌ ਸੌ ਛਿਆਲੀ ਰੁਪਏ
ਜੀ।
ਪਰ ਉਸ ਤੋਂ ਬਾਅਦ ਹਜੇ ਪੰਜਾਬ ਰੋਡਵੇਜ਼ ਤੇ ਪਨਬੱਸ ਦੀਆਂ ਜਿਹੜੀਆਂ ਬੱਸਾਂ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ।
ਜੀ।
ਸ਼ਹੀਦ ਭਗਤ ਸਿੰਘ ਨਗਰ ਤੋਂ ਪੰਜਾਹ ਬੱਸਾਂ ਮੰਗਾਈਆਂ, ਪੱਟੀ ਡਿਪੂ ਤੋਂ ਸੈਂਤੀ ਬੱਸਾਂ, ਤਰਨਤਾਰਨ ਤੋਂ ਬਾਰਾਂ ਬੱਸਾਂ, ਲੁਧਿਆਣਾ ਡਿਪੂ ਤੋਂ ਪਨਬੱਸ ਦੀਆਂ ਚੌਂਹਠ ਬੱਸਾਂ ਮੰਗਾਈਆਂ ਜੀ, ਮੋਗਾ ਡਿਪੂ ਤੋਂ ਚੁਰੰਜਾ ਬੱਸਾਂ ਮੰਗਾਈਆਂ, ਜਿਹਦੇ ਵਿੱਚ ਪੰਦਰਾਂ ਰੋਡਵੇਜ਼ ਤੇ ਉਨਤਾਲੀ ਪਨਬੱਸ ਤੇ ਜਗਰਾਉਂ ਡਿਪੂ ਤੋਂ ਪੰਜਾਹ ਬੱਸਾਂ, ਜਿਹਦੇ ਵਿੱਚ ਉੱਨੀ ਰੋਡਵੇਜ਼, ਇਕੱਤੀ ਪਨਬੱਸ ਫਿਰੋਜ਼ਪੁਰ ਡਿਪੂ ਤੋਂ ਇਕਾਨਵੇਂ ਬੱਸਾਂ, ਚੁਤਾਲੀ ਰੋਡਵੇਜ਼, ਸਤਵੰਜਾ ਪਨਬੱਸ।
ਜੀ। ਜੀ।
ਤੇ ਨਵਾਂ ਸ਼ਹਿਰ ਤੋਂ ਪੰਜਾਹ ਬੱਸਾਂ ਮੰਗਾਈਆਂ, ਅੱਠ ਰੋਡਵੇਜ਼ ਦੀਆਂ ਜੀ, ਬਿਆਲੀ ਪਨਬੱਸ ਦੀਆਂ। ਤੇ ਸ਼੍ਰੀ ਮੁਕਤਸਰ ਸਾਹਿਬ ਤੋਂ ਸਤਾਸੀ ਬੱਸਾਂ ਮੰਗਾਈਆਂ, ਜਿਹਦੇ ਵਿੱਚ ਬੱਤੀ ਰੋਡਵੇਜ਼, ਪਚਵੰਜਾ ਪਨਬੱਸ ਦੀਆਂ ਤਾਂ ਇਹਦੀਆਂ ਇਸ ਇਹ ਬੱਸ ਬੱਸਾਂ ਨੂੰ ਜੇ ਆਪਾਂ ਕਾਊਂਟ ਕਰ ਲਈਏ ਤਾਂ ਇਹ ਚਾਰ ਸੌ ਪਚਾਨਵੇਂ ਬੱਸਾਂ ਬਣਦੀਆਂ, ਜਿਹਦੀ ਕੀ ਅਮਾਉਂਟ ਬਣਦੀ ਆ ਉਨਾਸੀ ਲੱਖ ਸਤਵੰਜਾ ਹਜ਼ਾਰ ਚਾਰ ਸੌ ਨੜਿਨਵੇਂ ਉਦੋਂ ਬਾਅਦ ਆਪਾਂ ਆਈਏ ਪ੍ਰਾਈਵੇਟ ਬੱਸਾਂ ਤੇ ਪ੍ਰਾਈਵੇਟ ਬੱਸਾਂ ਜਿਹੜੀਆਂ ਬਠਿੰਡਾ ਆਰਟੀਏ ਵੱਲੋਂ ਸਤਾਰਾਂ ਲੱਖ ਤਰਾਸੀ ਹਜ਼ਾਰ ਰੁਪਏ ਦੀਆਂ ਤਿੰਨ ਸੌ ਉਣੰਜਾ ਬੱਸਾਂ ਬਰਨਾਲਾ ਵੱਲੋਂ ਪੰਜ ਲੱਖ ਇਕੱਤੀ ਹਜ਼ਾਰ ਪੰਜਾਹ ਰੁਪਏ ਦੀਆਂ ਛਿਆਸੀ ਬੱਸਾਂ, ਮਾਨਸਾ ਵੱਲੋਂ ਇੱਕ ਲੱਖ ਨੌ ਹਜ਼ਾਰ ਤਿੰਨ ਸੌ ਤਰਤਾਲੀ ਦੀਆਂ ਪੱਚੀ ਬੱਸਾਂ
ਜੀ। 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 ਜੀ।
ਮੁਕਤਸਰ ਵੱਲੋਂ ਚਾਰ ਲੱਖ ਪਚਾਸੀ ਹਜ਼ਾਰ ਦੀਆਂ ਬਹੱਤਰ ਬੱਸਾਂ ਤੇ ਫਰੀਦਕੋਟ ਵੱਲੋਂ ਪੰਜ ਪੰਜ ਲੱਖ ਚਾਲੀ ਹਜ਼ਾਰ ਦੀਆਂ ਸਤੱਤਰ ਬੱਸਾਂ, ਸੰਗਰੂਰ ਵੱਲੋਂ ਸੱਤ ਲੱਖ ਦੋ ਹਜ਼ਾਰ ਪੰਜ ਸੌ ਬਵੰਜਾ ਰੁਪਏ ਉਨਾਸੀ ਬੱਸਾਂ।
ਜੀ।
ਤੇ ਮੋਗਾ ਵੱਲੋਂ ਬੱਸਾਂ ਦੀ ਗਿਣਤੀ ਨਹੀਂ ਦੱਸੀ ਗਈ ਜੀ, ਪਰ ਅਮਾਉਂਟ ਜਿਹੜੀ ਉਹਨਾਂ ਨੇ ਮੋਗਾ ਆਰਟੀਏ ਨੇ ਪੇ ਕੀਤੀ ਹੈ ਪੰਜ ਲੱਖ ਪੱਚੀ ਹਜ਼ਾਰ ਇੱਕ ਸੌ ਤਰੇਹਠ ਰੁਪਏ ਤੇ ਫਿਰੋਜ਼ਪੁਰ ਡਿਪੂ ਨੇ ਸੱਤ ਲੱਖ ਚੁਤਾਲੀ ਹਜ਼ਾਰ ਤਿੰਨ ਸੌ ਸੱਠ ਰੁਪਏ
ਜੀ।
ਤਾਂ ਜੇ ਟੋਟਲ ਬੱਸਾਂ ਆਪਾਂ ਦੇਖ ਲਈਏ ਤਾਂ ਅਪਰੋਕਸੀਮੇਟ ਉੱਨੀ ਸੌ ਦੇ ਲਗਭਗ ਬੱਸਾਂ ਹੋ ਜਾਂਦੀਆਂ ਜੀ, ਪ੍ਰਾਈਵੇਟ ਪਲੱਸ ਸਰਕਾਰੀ ਪਾ ਕੇ, ਜਿਹਦੇ ਵਿੱਚ Bhagwant Mann ਸਾਹਿਬ ਨੇ ਸਰਕਾਰ ਨੇ ਕੋਈ ਬਠਿੰਡੇ ਦਾ ਕੋਈ ਸਕੂਲ ਨਹੀਂ ਛੱਡਿਆ, ਕੋਈ ਸੰਸਥਾ ਨਹੀਂ ਛੱਡੀ ਵੀ ਜਿਨ੍ਹਾਂ ਤੋਂ ਬੱਸਾਂ ਹਾਇਰ ਨਹੀਂ ਕੀਤੀਆਂ ਸਰਕਾਰੀ ਬੱਸਾਂ ਤੋਂ ਇਲਾਵਾ
ਜੀ। ਸਰ ਹੁਣ ਜੀ
ਜੀ ਜੀ ਬੋਲੋ ਮੈਮ।
ਜੀ, ਸੋ ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਤੋਂ ਕੋਈ ਕਿਸੇ ਤਰ੍ਹਾਂ ਦਾ ਜਵਾਬ ਮੰਗਿਆ ਜਾਵੇਗਾ ਜਾਂ ਕੋਈ ਅੱਗੇ ਦੀ ਕਾਰਵਾਈ ਕੋਈ ਕੀਤੀ ਜਾਵੇਗੀ ਸਰ?
ਹਜੇ ਤਾਂ ਮੈਡਮ ਤੁਹਾਨੂੰ ਮੈਂ ਇਕੱਲਾ ਬੱਸਾਂ ਦਾ ਖਰਚਾ ਦੱਸਿਆ, ਹਜੇ ਤਾਂ ਜਿਹੜੇ ਖਰਚੇ ਪਏ ਆ ਉਹ ਅੱਧੇ ਅੱਧੇ ਹੀ ਨਹੀਂ ਹੋਏ ਮੈਂ, ਕਿਉਂਕਿ ਜਿਹਦੇ ਵਿੱਚ ਖਾਣੇ ਦਾ ਵੀਆਈਪੀ ਖਾਣਿਆਂ ਦਾ ਖਰਚਾ, ਤੁਸੀਂ ਇਹ ਦੇਖੋ Aam Aadmi Party ਆਪਦੇ ਆਪ ਨੂੰ ਆਮ ਆਮ ਲੋਕਾਂ ਦੀ, ਆਮ ਘਰਾਂ ਦੇ ਮੁੰਡਿਆਂ ਦੀ ਪਾਰਟੀ ਕਹਿੰਦੀ ਸੀਗੀ, ਅਸੀਂ ਕਹਿੰਦੇ ਸੀ ਵੀ ਵੀਆਈਪੀ ਕਲਚਰ ਨਹੀਂ ਕਰਾਂਗੇ, ਪਰ ਤੁਸੀਂ ਇਹ ਦੇਖੋ ਵੀ ਮੌੜ ਦੇ ਵਿੱਚ ਹੈਲੀਪੈਡ ਬਣਾਉਣ ਵਾਸਤੇ ਬਾਈ ਏਕੜ ਜ਼ਮੀਨ ਦੀ ਜਿਹੜੀ ਫਸਲ ਤਬਾਹ ਕੀਤੀ ਗਈ
ਜੀ।
ਤੁਸੀਂ ਆ ਦੇਖੋ ਵੀ ਬਠਿੰਡਾ ਤੋਂ ਮੌੜ ਦੇ ਵਿੱਚ ਦਾ ਡਿਸਟੈਂਸ ਪੱਚੀ ਤੋਂ ਅਠਾਈ ਕਿਲੋਮੀਟਰ ਹੈ। ਜੇ ਆਮ ਬੰਦਾ ਵੀ ਡਰਾਈਵਿੰਗ ਕਰਕੇ ਜਾਂਦਾ ਤਾਂ ਤੀਹ ਪੈਂਤੀ ਮਿੰਟਾਂ 'ਚ ਉੱਥੇ ਪਹੁੰਚ ਜਾਂਦਾ। ਬਲਕਿ ਇਹ ਤਾਂ ਸੀਐਮ ਕਾਫਲਾ ਸੀਗਾ, ਇਹ ਤਾਂ ਵੀਹ ਪੱਚੀ ਮਿੰਟ 'ਚ ਪਹੁੰਚ ਜਾਂਦੇ, ਪਰ ਫਿਰ ਵੀ ਆਪਦੇ ਆਪ ਨੂੰ, ਆਪਦੇ ਆਕਾ ਕੇਜਰੀਵਾਲ ਨੂੰ ਖੁਸ਼ ਕਰਨ ਵਾਸਤੇ ਇਹਨਾਂ ਨੇ ਮੌੜ ਜਿਹੜਾ ਹੈਲੀਪੈਡ ਤਿਆਰ ਕੀਤਾ ਗਿਆ, ਜਿਹਦੇ ਵਿੱਚ ਬਾਈ ਏਕੜ ਜ਼ਮੀਨ ਫਸਲ ਖਰਾਬ ਕਰਕੇ ਪੰਜ ਲੱਖ ਬਹੱਤਰ ਹਜ਼ਾਰ ਅੱਠ ਸੌ ਬਾਰਾਂ ਰੁਪਈਆ ਦਾ ਮੁਆਵਜ਼ਾ ਉਹਨਾਂ ਨੂੰ ਅਗਲੇ ਦਿਨ ਦੇਤਾ ਠੀਕ ਹੈ, ਪਰ ਜਿਹੜੇ ਕੁਦਰਤੀ ਆਫਤਾਂ ਨਾਲ ਜਿਹੜੇ ਕਿਸਾਨ ਜੂਝ ਰਹੇ ਆ, ਜਿਨ੍ਹਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਨੂੰ ਮੁਆਵਜ਼ਾ ਹਜੇ ਤੱਕ ਨਹੀਂ ਮਿਲਿਆ।
ਜੀ।
ਸਪੀਚਾਂ ਦੇ ਵਿੱਚ ਇਹਨਾਂ ਨੇ ਮੁਰਗੀ ਦਾ ਮੁਆਵਜ਼ਾ ਵੀ ਦੇਤਾ, ਪਰ ਜਿਹੜਾ ਕਿਸਾਨ ਵਿਚਾਰੇ ਜਿਹੜੇ ਫਾਹੇ ਲਈ ਜਾਂਦੇ ਆ, ਉਹਨਾਂ ਨੂੰ ਹਜੇ ਤੱਕ ਕੋਈ ਮੁਆਵਜ਼ਾ ਨਹੀਂ ਦਿੱਤਾ। ਉਸ ਤੋਂ ਬਾਅਦ ਜਿਹੜਾ ਵੀਆਈਪੀ ਮੀਡੀਆ ਪਲੱਸ ਜਿਹੜੇ ਵੀਆਈਪੀ ਸੀਗੇ ਤੇ ਮੀਡੀਆ ਸੀਗਾ, ਉਹਨਾਂ ਦਾ ਸਤਾਰਾਂ ਤਰੀਕ ਨੂੰ ਜਿੱਦੇ ਰੈਲੀ ਹੋਈ ਆ, ਸੋਲਾਂ ਲੱਖ ਰੁਪਈਆ ਦਾ ਫੂਡ ਖਾਧਾ ਜੀ ਇਹਨਾਂ ਨੇ, ਵੀਆਈਪੀਆਂ ਨੇ ਉਹਦੇ ਉਹਦੇ ਵਿੱਚ ਤੁਸੀਂ ਡਿਸ਼ਾਂ ਦੇਖੋ ਮੈਡਮ, ਇੱਕ ਤਾਂ ਮਰਗ ਮੱਖਣ ਵਾਲਾ, ਕਾਲੀ ਮਿਰਚ ਚਿਕਨ, ਮਟਨ ਰੋਗਨ ਜੋਸ਼, ਕਿਹੋ ਜਿਹੀਆਂ ਡਿਸ਼ਾਂ ਜਿਹੜੀਆਂ ਹੈਗੀਆਂ ਆਪਦੇ ਵੀਆਈਪੀ ਦਿੱਲੀ ਵਾਲਿਆਂ ਨੂੰ ਖਵਾਈਆਂ ਗਈਆਂ, ਕਿਉਂਕਿ ਉਸ ਤੋਂ ਇੱਕ ਦਿਨ ਪਹਿਲਾਂ ਜਿਹੜੀਆਂ ਐਮਐਲਏ ਤੇ ਮੰਤਰੀਆਂ ਨੂੰ ਖਵਾਈਆਂ ਗਈਆਂ, ਉਹ ਤਾਂ ਯੈਲੋ ਦਾਲ ਖਵਾਈ ਗਈ ਹੈ ਜਿਹਦਾ ਬਿੱਲ ਪੰਜਾਹ ਹਜ਼ਾਰ ਰੁਪਏ ਹੈ
ਜੀ। ਜੀ।
ਆਪਦੇ ਬੰਦਿਆਂ ਨੂੰ ਦਿੱਲੀ ਤੋਂ ਜਿਹੜੇ ਖੁਸ਼ ਕਰਨ ਵਾਸਤੇ ਆ, ਉਹਨਾਂ ਨੂੰ ਵੀਆਈਪੀ ਖਾਣੇ ਦਾ ਹੀ ਸਿਰਫ ਸੋਲਾਂ ਲੱਖ ਰੁਪਇਆ ਬਿੱਲ ਹੈ। ਉਸ ਤੋਂ ਉਸ ਤੋਂ ਬਾਅਦ ਤੁਸੀਂ ਐ ਦੇਖੋ, ਇੰਟਰਨੈਟ ਇੰਟਰਨੈਟ ਦੀਆਂ ਜਿਹੜੀਆਂ ਲੀਜ਼ ਲਾਈਨਾਂ ਖਰੀਦੀਆਂ ਗਈਆਂ, ਚਾਰ ਕੰਪਨੀਆਂ ਤੋਂ ਖਰੀਦੀਆਂ ਗਈਆਂ, ਫਾਈਵ ਨੈਟ, ਬੀਐਸਐਨਐਲ, ਠੀਕ ਹੈ ਜੀ, ਕੁਆਰੰਟ ਕੁਆਰੰਟ ਟੈਲੀਵੈਂਟਰ ਲਿਮਟਿਡ ਮੁਹਾਲੀ ਦੀ ਕੰਪਨੀ ਹੈ ਜੀ ਇਹਨਾਂ ਨੂੰ ਸਾਢੇ ਚਾਰ ਲੱਖ ਰੁਪਇਆ ਅਪਰੋਕਸੀਮੇਟ ਦਿੱਤਾ ਗਿਆ ਇੰਟਰਨੈਟ ਦੀਆਂ ਲੀਜ਼ ਲਾਈਨਾਂ ਵਾਸਤੇ ਠੀਕ ਹੈ, ਉਹ ਤੁਸੀਂ ਇਹ ਦੇਖੋ, ਮੌਜੂਦਾ ਸਰਕਾਰ ਹੈ, ਇਕੱਠ ਨੂੰ ਦਿਖਾਉਣ ਵਾਸਤੇ ਕਹਿੰਦੇ ਜੀ ਅਸੀਂ ਸਿੰਗਰ ਬੁਲਾਇਆ, ਬਟ ਮੈਂ ਉਹ ਜਾਂ ਹੋਰ ਵੀ ਬਹੁਤ ਸਾਰਿਆਂ ਨੇ ਰੈਲੀ ਲਾਈਵ ਦੇਖੀ ਹੈ, ਕੋਈ ਸਿੰਗਰ ਨੇ ਪਰਫਾਰਮ ਨਹੀਂ ਕੀਤਾ, ਬਟ ਤਿੰਨ ਲੱਖ ਰੁਪਈਆ ਨਛੱਤਰ ਸਿੰਘ ਗਿੱਲ ਨੂੰ ਦਿੱਤਾ ਗਿਆ
ਜੀ। ਜੀ। ਜੀ।
ਠੀਕ ਹੈ ਉਸ ਤੋਂ ਬਾਅਦ ਤੁਸੀਂ ਇਹ ਦੇਖੋ, ਵੀਆਈਪੀ ਟਾਇਲਟ ਫਿਕਸ ਕਰਨ ਵਾਸਤੇ ਤਿੰਨ ਲੱਖ ਰੁਪਈਆ ਦਿੱਤਾ ਗਿਆ, ਵੀਵੀਆਈਪੀ ਟਾਇਲਟ
ਜੀ। ਜੀ। ਬਿਲਕੁਲ।
ਜੇ ਇੱਕ ਤਰ੍ਹਾਂ ਦਾ ਜੇ ਦੇਖਿਆ ਜਾਵੇ ਤਾਂ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵੀਆਈਪੀ ਟਾਇਲਟ ਆ, ਉਹੀ ਪੰਜਾਬ ਨੂੰ ਤਿੰਨ ਲੱਖ ਦਾ ਪਿਆ, ਇੰਟਰਨੈਟ ਸਾਢੇ ਚਾਰ ਲੱਖ ਦਾ ਪਿਆ
ਜੀ।
ਬਾਕੀ ਤੁਸੀਂ ਇਹ ਦੇਖੋ, ਰੈਲੀ ਤੋਂ ਇੱਕ ਦਿਨ ਪਹਿਲਾਂ ਇਹਨਾਂ ਕੋਲੇ ਸਾਰੇ ਮੰਤਰੀ, ਸਾਰੇ ਐਮਐਲਏ ਇਕੱਠੇ ਸੀਗੇ, ਸਾਰਿਆਂ ਕੋਲੇ ਲਗਭਗ ਫੋਰਚੂਨਰਾਂ, ਐਂਡੈਵਰਾਂ, ਇਨੋਵਾ ਗੱਡੀਆਂ, ਬਟ ਫਿਰ ਵੀ ਜਿਸ ਦਿਨ ਸੀਐਮ ਸਾਹਿਬ ਨੇ ਆਉਣਾ ਸੀ, ਉਸ ਦਿਨ ਛੇ ਇਨੋਵਾ ਪ੍ਰਾਈਵੇਟ ਖਰੀਦੀਆਂ ਗਈਆਂ, ਮਤਲਬ ਹਾਇਰ ਕੀਤੀਆਂ ਗਈਆਂ, ਟੈਕਸੀ ਟੈਕਸੀਆਂ ਹਾਇਰ ਕੀਤੀਆਂ ਤਾਂ ਟੋਟਲ ਜੇ ਆਪਾਂ ਅਮਾਉਂਟ ਲਾਈਏ ਤਾਂ ਇਹਦੀ ਚਾਰ ਕਰੋੜ ਸੋਲਾਂ ਲੱਖ ਛਿਆਨਵੇਂ ਹਜ਼ਾਰ ਛੇ ਸੌ ਅਠਾਹਠ ਰੁਪਏ ਇਕੱਲਾ ਬਠਿੰਡਾ ਡੀਸੀ।
ਜੀ।
ਹਜੇ ਇਹਦੇ ਵਿੱਚ ਸਿਵਲ ਐਵੀਏਸ਼ਨ ਦਾ ਪੈਸਾ ਨਹੀਂ ਇਨਵੋਲਵ ਹੋਇਆ, ਸੀਐਮ ਸਾਹਿਬ ਦੇ ਕਾਫਲੇ ਦਾ ਪੈਸਾ ਇਨਵੋਲਵ ਨਹੀਂ ਹੋਇਆ, ਹੋਰ ਉਹਨਾਂ ਦੀ ਟਰਾਂਸਪੋਰਟੇਸ਼ਨ ਦਾ ਪੈਸਾ ਨਹੀਂ ਇਨਵੋਲਵ, ਤਾਂ ਅਪਰੋਕਸੀਮੇਟ ਸੱਤ ਕਰੋੜ ਰੁਪਏ ਜਾਂ ਸਾਢੇ ਛੇ ਕਰੋੜ ਰੁਪਏ ਦੀ ਇੱਕ ਰੈਲੀ ਪਈ ਹੈ ਜੀ ਪੰਜਾਬ ਨੂੰ
ਜੀ। ਸੋ ਜਵਾਬ ਸਰ ਕੀ ਮੰਗਿਆ ਜਾਵੇਗਾ ਪੰਜਾਬ ਸਰਕਾਰ ਨੂੰ, ਕਿ ਇਸ ਨੂੰ ਲੈ ਕੇ ਘੇਰਿਆ ਜਾਵੇਗਾ ਜਾਂ ਵਿਧਾਨ ਸਭਾ ਦੇ ਵਿੱਚ ਇਸ ਚੀਜ਼ ਦਾ ਜਵਾਬ ਮੰਗਿਆ ਜਾਵੇਗਾ ਕਾਂਗਰਸ ਪਾਰਟੀ ਦੇ ਵੱਲੋਂ?
ਦੇਖੋ ਜੀ, ਵਿਧਾਨ ਸਭਾ ਦੇ ਵਿੱਚ ਐਲਓਪੀ ਦਾ ਹੱਕ ਬਣਦਾ ਇਹਨਾਂ ਚੀਜ਼ਾਂ ਦਾ ਮੰਗਣ ਦਾ, ਕਿਉਂਕਿ ਜਦੋਂ Bhagwant Mann ਸਾਹਿਬ ਵਿਰੋਧੀ ਧਿਰ 'ਚ ਸੀ, ਉਦੋਂ ਬਹੁਤ ਰੌਲਾ ਪਾਉਂਦੇ ਸੀ ਵੀ ਸਰਕਾਰੀ ਬੱਸਾਂ ਦੀ ਦੁਰਵਰਤੋਂ। ਤੁਸੀਂ ਦੇਖੋ, ਜਦੋਂ ਦੀ ਇਹਨਾਂ ਦੀ ਸਰਕਾਰ Aam Aadmi Party ਦੀ ਪੰਜਾਬ 'ਚ ਬਣੀ ਹੈ, ਤੇਰਾਂ ਤਰੀਕ ਨੂੰ ਖਟਖੜ ਕਲਾਂ, ਤੇਰਾਂ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਖਟਕੜ ਕਲਾਂ ਸਹੁੰ ਚੱਕੀ ਗਈ ਸੀ, ਜਦੋਂ ਕਿ ਸਰਕਾਰ ਇਹਨਾਂ ਦੀ ਸੋਲਾਂ ਤਰੀਕ ਨੂੰ ਬਣੀ ਸੀ। ਉਸ ਦਿਨ ਤੋਂ ਹੀ ਇਹ ਸਰਕਾਰੀ ਬੱਸਾਂ ਦੀ ਦੁਰਵਰਤੋਂ ਕਰਨ ਲੱਗ ਗਈ। ਹੁਣ ਤਾਂ ਐਲਓਪੀ ਨੂੰ ਚਾਹੀਦਾ ਜਾਂ ਪੰਜਾਬ ਦੇ ਵਿਰੋਧੀ ਲੀਡਰਾਂ ਨੂੰ ਚਾਹੀਦਾ ਵੀ ਉਹਨਾਂ ਇਹ ਮੁੱਦਾ ਵੱਧ ਤੋਂ ਵੱਧ ਉਠਾਇਆ ਜਾ ਸਕੇ।
ਜੀ ਸਰ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਬਣਨ ਵਾਸਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।